ਅੱਜ ਦੇਸ਼ ਭਰ ਦੇ ਵਿੱਚ ਰੱਖੜੀ ਦਾ ਤਿਉਹਾਰ ਬੜੀ ਹੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਇਸ ਦਿਨ ਭੈਣਾਂ ਨੇ ਆਪਣੇ ਭਰਾ ਦੇ ਗੁੱਟ ਤੇ ਰੱਖੜੀ ਬੰਨ੍ਹ ਕੇ ਉਸ ਦੀ ਲੰਬੀ ਉਮਰ ਦੀ ਅਰਦਾਸ ਕੀਤੀ ਹੈ। ਜੇਲ੍ਹ ਦੇ ਵਿੱਚ ਬੰਦ ਭਰਾਵਾਂ ਦੇ ਗੁੱਟ ਤੇ ਰੱਖੜੀ ਬੰਨ੍ਹੀ ਗਈ ਹੈ, ਜਿਸ ਦੇ ਲਈ ਪਠਾਨਕੋਟ ਜੇਲ੍ਹ ਦੇ ਵੱਲੋਂ ਸਖਤ ਪ੍ਰਬੰਧ ਵੀ ਕੀਤੇ ਗਏ ਸਨ ਅਤੇ ਜੇਲ੍ਹ ਦੇ ਅੰਦਰ ਹੀ ਭੈਣਾਂ ਦੇ ਲਈ ਮਠਿਆਈ ਦਾ ਵੀ ਪ੍ਰਬੰਧ ਕੀਤਾ ਗਿਆ ਸੀ, ਜਿੱਥੇ ਭੈਣਾਂ ਨੇ ਆਪਣੇ ਭਰਾਵਾਂ ਦੇ ਗੁੱਟ ਤੇ ਰੱਖੜੀ ਬੰਨ੍ਹੀ ਸੀ। ਸੋ ਜੇਲ੍ਹ ਅਤੇ ਉਹਨਾਂ ਦੀ ਲੰਬੀ ਉਮਰ ਦੀ ਕਾਮਨਾ ਕੀਤੀ ਹੈ।
ਹਾਂਜੀ ਜੀ, ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਆਪਣੇ ਭਰਾ ਨੂੰ। ਅੱਜ ਮੈਂ ਰੱਖੜੀ ਬੰਨ੍ਹਣ ਆਈ ਹਾਂ ਪਠਾਨਕੋਟ ਵਿਖੇ। ਇਹ ਜਿਹੜਾ ਸਰਕਾਰ ਵੱਲੋਂ ਉਪਰਾਲਾ ਕੀਤਾ ਗਿਆ ਅੱਜ ਭਰਾਵਾਂ ਨੂੰ ਰੱਖੜੀ ਬੰਨ੍ਹਣ ਦਾ, ਬਹੁਤ ਹੀ ਵਧੀਆ ਹੈ। ਬਹੁਤ ਵਧੀਆ ਲੱਗਾ ਅੱਜ ਆਪਣੇ ਵੀਰ ਨੂੰ ਮੈਂ ਰੱਖੜੀ ਬੰਨ੍ਹੀ ਹੈ।
ਜੇਲ੍ਹ ਦੇ ਵੱਲੋਂ ਕੀ ਪ੍ਰਬੰਧ ਕੀਤੇ ਗਏ ਨੇ?
ਬਹੁਤ ਵਧੀਆ ਪ੍ਰਬੰਧ ਕੀਤੇ ਗਏ ਨੇ। ਆਪਣਾ ਰੱਖੜੀ ਬੰਨ੍ਹੀ ਹੈ, ਮਠਿਆਈ ਇੱਥੇ ਮਿਲੀ ਹੈ ਇਹਨਾਂ ਨੂੰ। ਹੋਰ ਕੀ ਬੋਲ।
ਹਾਂਜੀ।
ਸਿਕਿਉਰਿਟੀ ਪਰਪਸ ਵੀ ਇੱਥੇ ਬਹੁਤ ਵਧੀਆ ਹੈ। ਅੰਦਰੂਨੀ ਚੈੱਕ ਕਰਕੇ ਮਠਿਆਈ ਪੂਰੀ ਦਿੱਤੀ ਜਾ ਰਹੀ ਹੈ। ਬਾਹਰੋਂ ਬਾਹਰੋਂ ਕੋਈ ਚੀਜ਼ ਦਾ ਹੈ ਨਹੀਂ ਅੰਦਰ, ਮਤਲਬ ਅੰਦਰੋਂ ਹੀ ਮਠਿਆਈ ਮਿਲੀ ਜਾ ਰਹੀ ਹੈ। ਔਰ ਇੱਥੇ ਰੱਖੜੀ ਬੰਨ੍ਹੀ ਆ, ਪੂਰਾ ਸਿਕਿਉਰਿਟੀ ਪਰਪਸ ਦੇ ਨਾਲ ਇੱਥੇ ਬਹੁਤ ਵਧੀਆ ਕੰਮ ਕੀਤਾ ਜਾ ਰਿਹਾ ਹੈ। ਧੰਨਵਾਦ।
ਸਰਕਾਰ ਵੱਲੋਂ ਉਪਰਾਲਾ ਕੀਤਾ ਗਿਆ ਔਰ ਜੇਲ੍ਹ ਦੇ ਵਿੱਚ ਰੱਖੜੀ ਬੰਨ੍ਹਣ ਦਾ, ਕੀ ਪ੍ਰਬੰਧ ਜਿਹੜੇ ਕੀਤੇ ਗਏ ਸੀ?
ਕਿੱਦਾਂ ਦੇ ਪ੍ਰਬੰਧ ਸੀ? ਜੈ ਹਿੰਦ। ਫਸਟ ਤਾਂ ਅਸੀਂ ਆਪਣੀ ਪਹਿਲਾਂ ਜੇਲ੍ਹ ਦੀ ਸਿਕਿਉਰਿਟੀ ਦਾ ਧਿਆਨ ਰੱਖਦੇ ਹਾਂ ਕਿ ਸਿਕਿਉਰਿਟੀ 'ਚ ਕਿਸੇ ਵੀ ਕਿਸਮ ਦੀ ਚੂਕ ਨਹੀਂ ਹੋਣੀ ਚਾਹੀਦੀ। ਮਾਨਯੋਗ ਏਡੀਜੀਪੀ ਜੇਲ੍ਹਾਂ ਜੀ ਵੱਲੋਂ ਸਾਨੂੰ ਇਹ ਡਾਇਰੈਕਸ਼ਨ ਆਈ ਹੈ ਕਿ ਜੋ ਰੱਖੜੀ ਦਾ ਤਿਉਹਾਰ ਹੈ, ਇਹ ਬੜਾ ਹੀ ਧੂਮਧਾਮ ਨਾਲ ਮਨਾਇਆ ਜਾਵੇ ਤੇ ਜਿਹੜੇ ਵੀ ਬੰਦੀ ਵੀਰ ਅੰਦਰ ਨੇ, ਉਹਨਾਂ ਦੀਆਂ ਭੈਣਾਂ ਨੂੰ ਪੂਰਾ ਸਨਮਾਨ ਦੇ ਨਾਲ ਰੱਖੜੀ ਜਿਹੜੀ ਹੈ ਉਹ ਬੰਨ੍ਹਾਈ ਜਾਵੇ। ਤੇ ਇਸ ਚੀਜ਼ਾਂ ਦਾ ਪੂਰਾ ਧਿਆਨ ਰੱਖਦੇ ਹੋਏ ਅਸੀਂ ਰੱਖੜੀ ਦਾ ਤਿਉਹਾਰ ਜਿਹੜਾ ਹੈ, ਉਹਨਾਂ ਦੀਆਂ ਭੈਣਾਂ ਹੁਣ ਵੀ ਇਸ ਟਾਈਮ ਦੇ ਵਿੱਚ ਡਿਊਟੀ ਦੇ ਵਿੱਚ ਮੁਲਾਕਾਤ ਕਰ ਰਹੀਆਂ ਨੇ ਤੇ ਸਾਡੇ ਜਵਾਨ ਜਿਹੜੇ ਹੈ, ਜਿੰਨਾ ਸ਼ਾਮ ਤੱਕ ਜਦੋਂ ਤੱਕ ਵੀ ਕੋਈ ਵੀ ਭੈਣ ਬਾਹਰ ਰੱਖੜੀ ਬੰਨ੍ਹਣ ਆਏਗੀ, ਅਸੀਂ ਪ੍ਰਾਇਓਰਟੀ ਤੇ ਜੇਲ੍ਹ ਦੀ ਸੁਰੱਖਿਆ ਨੂੰ ਮੁੱਖ ਰੱਖਦੇ ਹੋਏ, ਧਿਆਨ ਵਿੱਚ ਰੱਖਦੇ ਹੋਏ ਉਹਨਾਂ ਦੀ ਰੱਖੜੀ ਜ਼ਰੂਰ ਬੰਨ੍ਹਾਵਾਂਗੇ। ਜੈ ਹਿੰਦ।
ਮੁਲਾਜ਼ਮਾਂ ਨੂੰ ਵੀ ਜਿਹੜੀ ਰੱਖੜੀ ਹੈ।
ਤੇ ਇਸ ਤੋਂ ਇਲਾਵਾ ਇੱਕ ਐਨਸੀਸੀ ਦੀਆਂ ਬੱਚੀਆਂ ਆਈਆਂ ਸੀ ਸਾਡੇ ਕੋਲ, ਆਰੀਆ ਕਾਲਜ ਹੈ ਸਮਥਿੰਗ ਸ਼ਾਇਦ ਮੇਰਾ ਖਿਆਲ, ਉਹਨਾਂ ਦੀਆਂ ਲੜਕੀਆਂ ਆਈਆਂ ਸੀਗੀਆਂ ਤੇ ਉਹਨਾਂ ਨੇ ਵੀ ਮੁਲਾਜ਼ਮਾਂ ਨੂੰ ਰੱਖੜੀਆਂ ਬੰਨ੍ਹੀਆਂ, ਜਿਹੜੀਆਂ ਕਿ ਉਹਨਾਂ ਨੇ ਵੀ ਬਹੁਤ ਜ਼ਿਆਦਾ ਐਪਰੀਸ਼ੀਏਟ।